ਸੰਯੁਕਤ ਕਿਸਾਨ ਜਥੇਬੰਦੀਆਂ ਵੱਲੋਂ 2025 ਐਕਟ ਰੱਦ ਕਰਨ ਦੀ ਮੰਗ ਨੂੰ ਲੈ ਕੇ ਬਿਜਲੀ ਦਫਤਰ ਵਿੱਚ ਦਿੱਤਾ ਰੋਸ ਧਰਨਾ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ 2025 ਬਿਜਲੀ ਐਕਟ ਰੱਦ ਕਰਨ ਦੀ ਮੰਗ ਨੂੰ ਲੈ ਕੇ ਬਿਜਲੀ ਦਫਤਰ ਵਿਖੇ 2 ਘੰਟੇ ਰੋਸ ਧਰਨਾ ਦਿੱਤਾ। ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਜੇ ਕੇਂਦਰ ਸਰਕਾਰ ਨੇ 2025 ਬਿਜਲੀ ਐਕਟ ਰੱਦ ਨਾ ਕੀਤਾ ਤਾਂ ਪੰਜਾਬ ਭਰ ਦੀਆਂ ਜਥੇਬੰਦੀਆਂ ਜਲਦੀ ਪੰਜਾਬ ਵਿੱਚ ਸੰਘਰਸ਼ ਕਰਨਗੀਆਂ। ਉਹਨਾਂ ਕਿਹਾ ਕਿ ਕੇਂਦਰ ਦੀ ਸਰਕਾਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਪਰ ਕਿਸਾਨ ਜਥੇਬੰਦੀਆਂ ਦੀ ਇਹ ਸਹਿਣ ਨਹੀਂ ਕਰਨਗੀਆਂ। ਕੋਟਕਪੂਰਾ ਤੋਂ ਰਮੇਸ਼ ਕੁਮਾਰ ਗਾਬਾ ਤੇ ਬ੍ਰਹਮ ਪ੍ਰਕਾਸ਼ ਦੀ ਰਿਪੋਰਟ।
ਬੰਦੀਆਂ ਵੀ ਸਾਰਿਆਂ ਨੂੰ ਆਲ ਅਸੀਂ ਸੱਦਾ ਦਿੱਤਾ ਹੋਇਆ। ਉਹ ਬਹੁਤ ਵੱਡਾ ਹਮਲਾ ਜੋ ਮੈਂ ਕਹੂੰਗਾ, ਦੇਸ਼ ਤੇ ਕਹੂੰਗਾ, ਪੰਜਾਬ ਤੇ ਕਹਿ ਲਿਆ, ਸਾਰੇ ਦੇਸ਼ ਤੇ ਹੀ ਕਰ ਰਹੀ ਹੈ। ਜੋ ਜਿਸ ਤਰ੍ਹਾਂ ਪਹਿਲਾਂ 2020-21 ਦੇ ਵਿੱਚ ਬੜਾ ਵੱਡਾ ਹਮਲਾ ਕਿਸਾਨੀ ਤੇ ਕੀਤਾ ਸੀ ਤੇ ਹੁਣ ਬਿਜਲੀ ਬੋਰਡ ਤੇ ਹਮਲਾ ਕਰਕੇ, ਪ੍ਰਾਈਵੇਟ ਕਰਕੇ, ਕਾਰਪੋਰੇਟਾਂ ਨੂੰ ਇਹ ਦੇਣ ਦਾ ਤਹੱਈਆ ਕਰਕੇ ਸਰਕਾਰ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਔਰ ਬਰਬਾਦ ਕਰਨ ਦੀ। ਮੈਂ ਕਹੂੰ, ਜਦ ਪ੍ਰਾਈਵੇਟ ਪਲੇਅਰ ਕੋਈ ਵੀ ਆਉਂਦਾ ਹੈ, ਕਾਰਪੋਰੇਟ ਆਉਂਦੇ ਆ, ਤਾਂ ਉਹਨਾਂ ਦਾ ਇੱਕੋ ਹੀ ਮਤਲਬ ਹੁੰਦਾ ਹੈ ਕਿ ਆਪਣਾ ਕੁਝ ਬਣਾ ਕੇ ਲੋਕਾਂ ਨੂੰ ਬਰਬਾਦ ਕਰਨਾ, ਚਾਹੇ ਲੋਕ ਮਰਨ ਚਾਹੇ ਉਜੜਨ, ਉਹ ਹੁੰਦਾ। ਕਿਉਂਕਿ ਜਦ ਬਿਜਲੀ ਬੋਰਡ ਦੇ ਵਿੱਚ ਇੱਥੇ ਕੰਮ ਕਰਦੇ ਮੁਲਾਜ਼ਮ, ਕੋਈ ਵੀ ਸਾਡਾ ਟਰਾਂਸਫਾਰਮਰ ਸੜ ਜਾਂਦਾ, ਕੋਈ ਸਾਡਾ ਹੋਰ ਨੁਕਸਾਨ ਹੁੰਦਾ ਤਾਂ ਇੱਥੇ ਧਰਨਾ ਲਾ ਲੈਂਦੇ ਅਸੀਂ ਆ ਕੇ, ਧਰਨਾ ਲਾ ਕੇ ਅਸੀਂ ਉਹ ਸਾਰਾ ਕੁਝ ਕਰਾ ਲੈਂਦੇ ਹਾਂ। ਪਰ ਜਦ ਪ੍ਰਾਈਵੇਟ ਹੋ ਜਾਂਦਾ ਹੈ, ਉਹ 'ਚ ਬਿੱਲ ਦੇ ਵਿੱਚ ਸਿਸਟਮ ਹੀ ਐਸਾ ਹੈ ਕਿ ਸਾਡਾ ਚਾਹੇ ਟਰਾਂਸਫਾਰਮਰ ਸੜ ਜਾਂਦਾ, ਚਾਹੇ ਸਾਡੀ ਲਾਈਨ ਡਿੱਗ ਜਾਂਦੀ, ਉਹ 'ਤੇ ਕੋਈ ਸਾਡੀ ਸੁਣਵਾਈ ਨਹੀਂ। ਉਹਦਾ ਸਾਰਾ ਖਰਚਾ ਭਰ ਕੇ ਅਸੀਂ ਦੁਬਾਰਾ ਫਿਰ ਉਹਨੂੰ ਚਾਲੂ ਕਰਾਂਗੇ। ਇਸੇ ਤਰ੍ਹਾਂ ਹੀ ਸਾਡਾ ਰੀਚਾਰਜ ਸਿਸਟਮ ਜੋ ਸਮਾਰਟ ਮੀਟਰ ਹੈ, ਇਹੋ ਜਿਹਾ ਸਿਸਟਮ ਹੈ ਜਿਸ ਤਰ੍ਹਾਂ ਮੋਬਾਈਲ ਦਾ ਸਿਸਟਮ ਸਾਡਾ। ਜਦ ਪੈਸੇ ਪਾਵਾਂਗੇ ਸਾਡੀ ਲਾਈਟ ਚੱਲੂਗੀ। ਅੱਧੀ ਰਾਤ ਵੀ ਰੀਚਾਰਜ ਖਤਮ ਹੁੰਦਾ ਹੈ, ਸਾਡੀ ਲਾਈਟ ਖਤਮ ਹੋ ਗਈ, ਸਾਡੇ ਅੰਦਰ ਹਨੇਰਾ ਹੋਵੇਗਾ। ਸੋ ਇੱਕ ਚਾਨਣ ਵਾਲੇ ਅਦਾਰੇ ਨੂੰ ਇੱਕ ਹਨੇਰੇ ਦੇ ਰੂਪ ਵਿੱਚ ਬਦਲਿਆ ਜਾ ਰਿਹਾ। ਬਹੁਤ ਵੱਡਾ ਸਾਡੇ ਤੇ ਜਿਹੜਾ ਇਹ ਹਮਲਾ ਕੀਤਾ ਜਾ ਰਿਹਾ। ਇਸ ਦੇ ਨਾਲ ਸੀਡ ਬਿੱਲ ਲਿਆ ਰਹੇ ਹੈ, ਮੁਕਤ ਵਪਾਰ ਜੋ ਹੈਗਾ ਉਹ ਸਮਝੌਤਾ ਕਰ ਰਹੇ ਹੈ ਸਾਰੀਆਂ। ਜੀ ਹੁਣ ਸੀਡ ਬਿੱਲ ਵੀ ਤੁਹਾਨੂੰ ਮੈਂ ਕਹਾਂ, ਸੀਡ ਬਿੱਲ ਜੋ ਲਾਗੂ ਹੋ ਜਾਂਦਾ ਹੈ, ਸਾਰੇ ਬੀਜ ਜੋ ਹੈਗੇ ਆ ਵੱਡੀਆਂ ਕੰਪਨੀਆਂ ਦੇ ਹਵਾਲੇ ਹੋ ਜਾਣੇ ਆ। ਸਾਡੀ ਜ਼ਹਿਰ, ਸਾਡਾ ਖਾਦ ਜੋ ਸਾਰਾ ਉਹ ਕਾਰਪੋਰੇਟਾਂ ਦੇ ਹਵਾਲੇ ਹੋ ਜਾਣਾ ਹੈ। ਸੋ ਉਹਦੇ ਵਿੱਚ ਸਾਡਾ ਜਾਣੀ ਸੋ ਸਾਨੂੰ ਵੇਚਣ ਵਾਲਾ, ਸਾਡੀਆਂ ਜ਼ਮੀਨਾਂ ਹੜੱਪਣ ਵਾਲਾ, ਸਾਡੇ ਦੇਸ਼ ਨੂੰ ਵੇਚਣ ਵਾਲਾ ਸਾਰਾ ਸਿਸਟਮ ਜੋ ਕਾਰਪੋਰੇਟਾਂ ਨੂੰ ਦੇਣ ਵਾਲਾ, ਉਸੇ ਤੇ ਲੱਗੀ ਹੋਈ ਹੈ ਸਰਕਾਰ। ਪਰ ਸੰਯੁਕਤ ਕਿਸਾਨ ਮੋਰਚੇ ਨੇ ਵੀ ਪਹਿਲਾਂ ਬੜਾ ਵੱਡਾ ਸੰਘਰਸ਼ ਪੰਜਾਬ ਤੋਂ ਉਠਾ ਕੇ ਤਾਂਹ ਲੈ ਕੇ ਗਈ ਸੀ। ਉਸੇ ਤਰ੍ਹਾਂ ਦਾ ਵੱਡਾ ਸੰਘਰਸ਼ ਹੁਣ ਅਸੀਂ ਸੰਯੁਕਤ ਮੋਰਚਾ, ਕੱਲ੍ਹ ਨੂੰ ਫਿਰ ਸਾਡੀ ਮੀਟਿੰਗ ਹੋ ਰਹੀ ਹੈ, ਇੱਕ ਵੱਡਾ ਸੰਘਰਸ਼ ਤਿਆਰ ਕਰਕੇ ਇਸ ਨੂੰ ਅਸੀਂ ਮੂੰਹ ਦੀ ਖਾਣੀ ਪਵੇਗੀ ਇਹਨਾਂ, ਚਾਹੇ ਕੋਈ ਕੇਂਦਰ ਦੀ ਸਰਕਾਰ ਹੋਵੇ, ਚਾਹੇ ਕੋਈ ਪੰਜਾਬ ਦੀ ਸਰਕਾਰ ਹੋਵੇ। ਅਸੀਂ ਕਦੇ ਵੀ ਜੋ ਲੋਕ ਵਿਰੋਧੀ ਫੈਸਲੇ ਹੈ, ਇਹਨਾਂ ਨੂੰ ਸੰਯੁਕਤ ਮੋਰਚਾ ਲਾਗੂ ਨਹੀਂ ਹੋਣ ਦੇਵੇਗਾ, ਚਾਹੇ ਕਿੰਨੀ ਮਿਹਨਤ ਕਰਨੀ ਪਵੇ।
ਮਾੜਾ ਉੱਪਰ ਕਰ ਲਓ ਗਾਬਾ ਸਾਹਿਬ।
ਉਹ ਇੰਨੀ ਵੀ ਨਹੀਂ ਉੱਪਰ ਕਰਨੀ।
ਇਹਦੇ ਬਰਾਬਰ ਰੱਖ, ਇਹਦੇ ਬਰਾਬਰ ਰੱਖ।
ਬਰਾਬਰ ਆਏ ਰੱਖ ਦਿਆਂ। ਜ਼ਿਆਦਾ ਇੱਧਰ ਹੋ ਜਾ।
ਵਧੀਆ ਨਗਰਾਂ ਇੰਜੀਨੀਅਰ ਕੋਟਕਪੂਰਾ।
ਇੱਕ ਮਿੰਟ, ਇੱਕ ਮਿੰਟ ਸਰ।
ਹਾਂਜੀ ਸਰ, ਕੀ ਨਾਂ ਔਰ ਕੀ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ ਇਹਦੇ ਬਾਰੇ?
ਮੈਂ ਇੰਜੀਨੀਅਰ ਜਗਤਾਰ ਸਿੰਘ ਵਧੀਆ ਨਗਰਾਂ ਇੰਜੀਨੀਅਰ ਕੋਟਕਪੂਰਾ, ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਦਾ ਬਿਜਲੀ ਸੋਧ ਬਿੱਲ 2025 ਦੇ ਵਿਰੁੱਧ ਜੋ ਧਰਨਾ ਦਿੱਤਾ ਗਿਆ ਔਰ ਸਾਡੀਆਂ ਬਿਜਲੀ ਬੋਰਡ ਦੀਆਂ ਭਰਾਤਰੀ ਜਥੇਬੰਦੀਆਂ, ਰਿਟਾਇਰਡ ਯੂਨੀਅਨ ਦੀਆਂ ਜੋ ਵੱਖ-ਵੱਖ ਜਥੇਬੰਦੀਆਂ ਉਹਦੇ ਨਾਲ ਅਸੀਂ ਇੰਜੀਨੀਅਰ ਐਸੋਸੀਏਸ਼ਨ ਨੂੰ, ਜੋ ਸਟੇਟ ਦੀ ਨੁਮਾਇੰਦਗੀ ਕਰਦੀ ਹੈ ਅਫਸਰਾਂ ਦੀ, ਅਸੀਂ ਇਸ ਸੰਘਰਸ਼ ਦੀ ਅਸੀਂ ਪੁਰਜ਼ੋਰ ਹਮਾਇਤ ਕਰਦੇ ਹਾਂ। ਮੈਂ ਪਿੱਛੇ ਵੀ ਦੱਸ ਚੁੱਕਿਆ, ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਇਸ ਤਰ੍ਹਾਂ ਦੇ ਲੋਕ ਮਾਰੂ ਬਿੱਲ ਹੈਗੇ ਆ, ਜਿਹੜੇ ਕਿ ਪਬਲਿਕ ਸੈਕਟਰ ਦੇ ਘਰਾਣਿਆਂ ਨੂੰ, ਅਦਾਰਿਆਂ ਨੂੰ, ਕਿ ਘਰਾਣਿਆਂ ਨੂੰ ਵੇਚਣ ਵਾਸਤੇ ਪਾਸ ਕੀਤੇ ਜਾ ਰਿਹਾ। ਅਸੀਂ ਇਸ ਤਰ੍ਹਾਂ ਦੀਆਂ ਨੀਤੀਆਂ ਸਰਕਾਰ ਦੀਆਂ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਹਮੇਸ਼ਾ ਹੀ ਜੋ ਲੋਕ ਮਾਰੂ ਨੀਤੀਆਂ, ਜੋ ਲੋਕ ਵਿਰੋਧੀ ਬਿੱਲ ਆ, ਅਸੀਂ ਉਹਨਾਂ ਦੇ ਵਿਰੁੱਧ ਹਮੇਸ਼ਾ ਹੀ ਇਕਜੁੱਟ ਰਹਾਂਗੇ।
ਅੱਜ ਇਹ ਸੰਕੇਤਿਕ ਧਰਨਾ ਸੀਗਾ, ਅੱਗੇ ਦੀ ਅਗਲੀ ਕੀ ਕਾਰਵਾਈ ਹੈ?
ਅੱਗੇ ਜਿਸ ਤਰ੍ਹਾਂ ਸਾਡੇ ਪਾਵਰਕਾਮ ਦੀਆਂ ਵੱਖ ਵੱਖ ਜਥੇਬੰਦੀਆਂ, ਸਾਡੀ ਈਵਨ ਅਧਿਕਾਰੀਆਂ ਦੀ, ਅਫਸਰਾਂ ਦੀ ਜਿਹੜੀ ਨੁਮਾਇੰਦਗੀ ਜਥੇਬੰਦੀ ਕਰਦੀ ਆ, ਔਰ ਅਸੀਂ ਕਿਸਾਨ ਯੂਨੀਅਨਾਂ ਵੱਲੋਂ ਜੋ ਵੀ ਇਹਨਾਂ ਦੇ ਸਾਂਝੇ ਮੋਰਚੇ ਵੱਲੋਂ ਜੋ ਫੈਸਲਾ ਲਿਆ ਜਾਏਗਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਸੰਘਰਸ਼ ਵਿੱਚ
ਸੰਯੁਕਤ ਮੋਰਚਾ ਜੀ।
ਹਾਂਜੀ ਵੀਰ ਜੀ,
ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਧਰਨੇ ਨੂੰ ਲੈ ਕੇ? ਤੇ ਅੱਜ ਜਿਹੜਾ ਇਕੱਠ ਹੋਇਆ ਵਾ, ਵੱਖ-ਵੱਖ ਜਥੇਬੰਦੀਆਂ ਇੱਥੇ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸਰਕਾਰ ਕੋਲੇ ਰੋਸ ਹੈ?
ਜਿਹੜਾ ਅੱਜ ਦਾ ਇਕੱਠ ਹੈ ਜੀ, ਆ ਸੰਯੁਕਤ ਕਿਸਾਨ ਮੋਰਚਾ ਤੇ ਬਿਜਲੀ ਬੋਰਡ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਭਰਾਤਰੀ ਜਥੇਬੰਦੀਆਂ ਦਾ ਸਾਂਝਾ ਇਕੱਠ ਹੈ। ਆ ਜੋ ਸਰਕਾਰ ਨਿੱਜੀਕਰਨ ਤੇ ਤੁਲੀ ਹੋਈ ਵੀ ਹੈ, ਉਹਦੇ ਵਿਰੋਧ ਦੇ ਵਿੱਚ ਆ, ਕਿਉਂਕਿ ਆ ਹੁਣ ਬਿਜਲੀ ਬੋਰਡ ਨੂੰ ਵੀ ਨਿੱਜੀਕਰਨ, ਯਾਨੀ ਕਿ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਦੇਣ ਜਾ ਰਹੀ ਹੈ। ਇਕੱਲੇ ਬਿਜਲੀ ਬੋਰਡ ਦਾ ਨਹੀਂਗਾ, ਇੱਕ ਨਾਲ ਆਹ ਬੀਜ ਸੋਧ ਬਿੱਲ ਵੀ ਲਿਆ ਰਹੀ ਹੈ ਵੀ ਜਿਹੜਾ ਕਿਸਾਨ ਅੱਗੇ ਬੀਜ ਆਪਦੇ ਕੋਲ ਰੱਖ ਲੈਂਦਾ ਸੀਗਾ, ਹੁਣ ਉਹਦੇ ਤੇ ਵੀ ਪਾਬੰਦੀ ਲਾਉਣ ਜਾ ਰਹੀ ਹੈ ਵੀ ਉਹ ਵੀ ਪਹਿਲਾਂ ਕਾਰਪੋਰੇਟ ਘਰਾਣਿਆਂ ਕੋਲੇ ਜਾਂ ਏਜੰਸੀਆਂ ਕੋਲ ਜਾ ਕੇ ਬੀਜ ਚੈੱਕ ਕਰਾਉਣਾ ਪਿਆ ਕਰੂਗਾ, ਫਿਰ ਆਪਾਂ ਨੂੰ ਰੱਖਣ ਦੀ ਮਨਜ਼ੂਰੀ ਮਿਲੂਗੀ। ਆਹ ਦੋ ਬਿੱਲ ਆ ਰਹੇ ਆ, ਦੋਨੇ ਹੀ ਪਬਲਿਕ ਲਈ ਬਹੁਤ ਘਾਤਕ ਆ ਰਹੇ ਆ। ਤੇ ਜਿਹੜਾ ਬਿਜਲੀ ਸੋਧਕ 2025 ਬਿੱਲ ਆ, ਸੌਰੀ, 2025 ਬਿੱਲ ਆ, ਆਹ ਇਕੱਲੇ ਕਿਸਾਨ ਜਾਂ ਮੁਲਾਜ਼ਮਾਂ ਦਾ ਨਹੀਂ, ਇਹਦੇ ਲਈ ਮਜ਼ਦੂਰਾਂ, ਛੋਟੇ ਦੁਕਾਨਦਾਰਾਂ, ਛੋਟੇ ਵਪਾਰੀ, ਹਰੇਕ ਵਰਗ ਨੂੰ ਹੀ ਸੜਕ ਤੇ ਆਉਣਾ ਚਾਹੀਦਾ, ਸੰਘਰਸ਼ ਦੇ ਰਾਹ ਤੇ ਖੜਨਾ ਚਾਹੀਦਾ, ਕਿਉਂਕਿ ਜੇਕਰ ਆਹ ਬਿੱਲ ਲਾਗੂ ਹੁੰਦਾ ਤਾਂ ਮੇਰੇ ਹਿਸਾਬ ਨਾਲ ਗਰੀਬ ਦੇ ਘਰ ਹਨੇਰਾ ਆ ਜਾਊ।
ਵਿਚਾਲੇ ਰੱਖ ਲਓ ਨਾ ਜੀ, ਇੱਕ ਵਿਚਾਲੇ ਰੱਖ ਲਓ, ਵਿਚਾਲੇ ਰੱਖ ਲਓ। ਘੇਰਾ ਉਵੇਂ ਹੀ ਰੱਖੋ, ਘੇਰਾ ਉਵੇਂ ਹੀ ਰੱਖੋ।
ਕੇਂਦਰ ਸਰਕਾਰ ਮੁਰਦਾਬਾਦ!
ਖੁੱਲੇ ਹੋ ਜਾਓ ਮਹਾਰਾਜ, ਖੁੱਲੇ ਹੋ ਜਾਓ।
ਬਿਜਲੀ ਬਿੱਲ 2025 ਵਾਪਸ ਲਓ।
ਉਹ ਅੱਗੇ ਤਾਂ ਨਾ ਆਓ, ਅੱਗੇ ਤਾਂ ਨਾ ਆਓ ਜੀ, ਅੱਗੇ ਤਾਂ ਨਾ ਆਓ। ਉਹ ਅੱਗੇ ਨਾ ਆਓ ਜੀ, ਅੱਗੇ ਨਾ ਆਓ, ਅੱਗੇ ਨਾ ਆਓ।
ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ!
ਪਿੱਛੇ ਰਹੋ ਜੀ, ਪਿੱਛੇ।
ਲੋਕਾਂ ਦਾ।
ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬਿੱਲ 2025 ਵਾਪਸ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਬਿਜਲੀ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚੱਲੂਗੀ। ਬਿੱਲ ਵਾਪਸ ਲਓ,
ਵਾਪਸ ਲਓ। ਮੁਰਦਾਬਾਦ,
ਮਾਤਾ ਜੀ, ਇੱਧਰ ਹੋ ਜਾਓ ਮਾਤਾ ਜੀ, ਥੋੜਾ ਪਿੱਛੇ ਹੋ ਜੀ, ਆਪਾਂ ਸਾਰੇ ਆ ਜਾਂਗੇ। ਬਾਈ ਜੀ, ਦੋ ਮਿੰਟ ਬਾਈ, ਹੁਣ ਆਈਓ।
ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਸੋਧ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਬਿਜਲੀ ਸੋਧ ਬਿੱਲ 2025 ਵਾਪਸ ਲਓ, ਵਾਪਸ ਲਓ, ਵਾਪਸ ਲਓ। ਬਿਜਲੀ ਸੋਧ ਬਿੱਲ 2025 ਵਾਪਸ ਲਓ, ਵਾਪਸ ਲਓ, ਵਾਪਸ ਲਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬਿੱਲ 2025 ਵਾਪਸ ਲਓ, ਵਾਪਸ ਲਓ, ਵਾਪਸ ਲਓ। ਬਿਜਲੀ ਬਿੱਲ 2025 ਵਾਪਸ ਲਓ, ਵਾਪਸ ਲਓ, ਵਾਪਸ ਲਓ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ।